ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTAN ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਜੋ ਗੱਲ ਕਰਨੀ ਹੈ ਕਿ ਜਦੋਂ ਖਾਸ ਪੀਰ ਫਕੀਰ ਕਿਰਪਾ ਕਰਦੇ ਆ, ਸੇਵਾ ਸਫਲ ਹੋ ਜਾਂਦੀ ਆ, ਤੇ ਉਸ ਵੇਲੇ ਇੱਕ ਪਰਮਾਤਮਾ ਇਸ਼ਾਰਾ ਦਿੰਦਾ ਹੈ ਜਿਹਨੂੰ ਸਾਨੂੰ ਸਮਝ ਜਾਣਾ ਚਾਹੀਦਾ ਦੇਖ ਕੇ, ਸੁਣ ਕੇ, ਕਿਉਂਕਿ ਪਰਮਾਤਮਾ ਹਰ ਇੱਕ ਕਦਮ ਤੇ ਸਾਨੂੰ ਸਾਡੇ ਸਵਾਲਾਂ ਦਾ ਜਵਾਬ ਦਿੰਦਾ, ਪਰ ਅਸੀਂ ਉਹਨਾਂ ਨੂੰ ਮਹਿਸੂਸ ਨਹੀਂ ਕਰ ਪਾਉਂਦੇ, ਸਮਝ ਨਹੀਂ ਪਾਉਂਦੇ। ਕਈ ਵਾਰ ਆਪਾਂ ਸੁਣਿਆ ਦੇਖਿਆ ਹੋਵੇਗਾ ਕਿ ਜਦੋਂ ਅਸੀਂ ਕੁਝ ਮਨ ਵਿੱਚ ਸੋਚਦੇ ਹਾਂ, ਉਹੀ ਅੱਗਿਓਂ ਹੋਇਆ ਹੁੰਦਾ। ਕਿਉਂ, ਇਹਦਾ ਕੀ ਕਾਰਨ ਆ? ਸੋ ਇਹਦੇ ਬਾਰੇ ਵੀ ਗੱਲ ਕਰਾਂਗੇ। ਖਾਸ ਆਪਾਂ ਅੱਜ ਇਹਦੇ ਤੇ ਗੱਲ ਕਰਨੀ ਹੈ ਕਿ ਜਦੋਂ ਪੀਰ ਫਕੀਰ ਸੇਵਾ ਤੋਂ ਖੁਸ਼ ਹੁੰਦੇ ਨੇ, ਉਸ ਸਮੇਂ ਸਾਨੂੰ ਕਿਵੇਂ ਕੁਝ ਦਿੰਦੇ ਆ ਤੇ ਕੀ ਇਸ਼ਾਰਾ ਹੁੰਦਾ ਹੈ, ਕੀ ਸੰਕੇਤ ਹੁੰਦਾ ਹੈ, ਉਸ ਨੂੰ ਸਮਝਣਾ ਹੈ। ਤੇ ਅੱਜ ਕਈਆਂ ਦੇ ਮਨ ਦੀ ਇਹ ਟੈਨਸ਼ਨ ਦੂਰ ਹੋ ਜਾਣੀ ਕਿ ਮਾਲਕ ਨੇ ਸਾਡੇ ਤੇ ਕਿਰਪਾ ਕੀਤੀ ਹੋਈ ਆ, ਅਸੀਂ ਤਾਂ ਐਵੇਂ ਹੀ ਇੰਨੇ ਚਿਰ ਤੋਂ ਕਹਿ ਰਹੇ ਆ ਕਿ ਸੇਵਾ ਕਰਦੇ ਆ, ਪਰ ਮਾਲਕ ਸਾਡੀ ਸੁਣਦਾ ਨਹੀਂ। ਅੱਜ ਦੀ ਇਹ ਵੀਡੀਓ ਸੁਣ ਕੇ ਤੁਹਾਡੇ ਵੀ ਮਨ ਦਾ ਇਹ ਬੋਝ ਹਲਕਾ ਹੋ ਜਾਵੇਗਾ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਸੋ ਬਾਕੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੀਆਂ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ। ਬਹੁਤ ਪਿਆਰੇ ਪਿਆਰੇ ਕਮੈਂਟ ਵੀ ਆਉਂਦੇ ਨੇ। ਸੋ ਜਿਹੜੇ ਪੂਰੀ ਵੀਡੀਓ ਸੁਣਦੇ ਆ, ਸੋ ਕਈਆਂ ਦੀ ਕੋਈ ਨਾ ਕੋਈ ਮੁਸ਼ਕਲ ਹੁੰਦੀ ਹੈ ਕਿ ਕਮੈਂਟ ਨਹੀਂ ਕਰ ਸਕਦਾ, ਬਟ ਕੁਝ ਕੁ ਰੂਹਾਂ ਜੋ ਕਮੈਂਟ ਕਰਦੀਆਂ ਨੇ, ਦੱਸ ਦਿੰਦੀਆਂ ਹੈ ਕਿ ਅਸੀਂ ਅੱਜ ਪੂਰੀ ਵੀਡੀਓ ਸੁਣੀ ਹੈ। ਸੋ ਸਭ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ, ਜਿੰਨੇ ਵੀ ਇਸ ਚੈਨਲ ਦੇ ਨਾਲ ਜੁੜੇ ਹੋਏ ਆ, ਜਿੰਨੀਆਂ ਰੂਹਾਂ ਅੱਜ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀਆਂ ਹੈ, ਸੋ ਸਾਰਿਆਂ ਦਾ ਹੀ ਦਿਲੋਂ ਧੰਨਵਾਦ ਹੈ ਜੀ। ਚੱਲਦੇ ਚੱਲਦੇ ਵੀਡੀਓ ਇੱਕ ਲਾਈਕ ਜ਼ਰੂਰ ਕਰ ਦਿਓ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ, ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਿਓ। ਸੋ ਹੁਣ ਇੱਥੇ ਆਪਾਂ ਕੁਝ ਕਮੈਂਟਾਂ ਦੱਸਦੇ ਹਾਂ ਪਹਿਲਾਂ। ਸੋ ਇੱਥੇ ਪਹਿਲਾ ਜੋ ਅੱਜ ਦਾ ਕਮੈਂਟ ਹੈ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਸਿਸਟਰ ਜੀ, ਸਾਨੂੰ ਝੋਲੀ ਵਾਲੀ ਵੀਡੀਓ ਲੱਭ ਨਹੀਂ ਰਹੀ, ਕਿਵੇਂ ਲੱਭੀਏ? ਸੋ ਝੋਲੀ ਤੇ ਸ਼ਾਇਦ ਇਹਨਾਂ ਨੇ ਪੁੱਛਿਆ ਹੈ ਕਿ ਝੋਲੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਆ। ਸੋ ਦੇਖੋ ਜੀ, ਝੋਲੀ ਹਮੇਸ਼ਾ ਹੀ ਚਾਰ ਕੋਨਿਆਂ ਵਾਲੀ ਹੁੰਦੀ ਆ। ਸੋ ਕਈ ਤਿੰਨ ਕੋਨਿਆਂ ਵਾਲੀ ਵੀ ਬਣਾ ਦਿੰਦੇ ਨੇ। ਸੋ ਉਹ ਤੁਹਾਡੀ ਇੱਛਾ ਆ, ਤੁਸੀਂ ਦਰਜੀ ਨੂੰ ਦੱਸ ਸਕਦੇ ਆ ਜਾ ਕੇ ਕਿ ਅਸੀਂ ਪੀਰਾਂ ਦੇ ਦਰਬਾਰ ਤੇ ਝੋਲੀ ਰੱਖਣੀ ਹੈ, ਤੇ ਉਹ ਆਪਣੇ ਢੰਗ ਨਾਲ ਆਪਣੇ ਆਪ ਬਣਾ ਦਿੰਦੇ ਆ। ਸੋ ਜੇਕਰ ਖੁਦ ਸੀਣੀ ਚਾਹੁੰਦੇ ਆ ਤਾਂ ਖੁਦ ਵੀ ਤੁਸੀਂ ਸੀ ਸਕਦੇ ਆ। ਚੌਰਸ ਕੱਪੜਾ ਲੈ ਲਓ, ਚਾਰ ਕੋਨਿਆਂ ਵਾਲੀ ਬਣ ਜਾਣੀ ਆ, ਤੇ ਇੱਕੋ ਹੀ ਤਰ੍ਹਾਂ ਦਾ ਸਾਰੇ ਪਾਸੋਂ ਨਾਪ ਰੱਖਣਾ ਹੈ। ਤੇ ਫਿਰ ਜਿਵੇਂ ਕਿ ਅੱਧ ਸਿਲਾਈ ਮਾਰਨੀ ਆ ਤੇ ਥੋੜ੍ਹਾ ਤਿੰਨ ਚਾਰ ਇੰਚ ਦਾ ਗੈਪ, ਯਾਨੀ ਕਿ ਸਿਲਾਈ ਨਹੀਂ ਮਾਰਨੀ, ਛੱਡਣਾ ਹੈ। ਫਿਰ ਉਸ ਨੂੰ ਲੇੜ ਲੈਣਾ, ਤਣੀਆਂ ਲਗਾ ਲੈਣੀਆਂ ਤੇ ਝੋਲੀ ਤਿਆਰ ਹੋ ਜਾਂਦੀ ਹੈ। ਸੋ ਬਾਕੀ ਇਸ ਤਰ੍ਹਾਂ ਕਈ ਵਾਰ ਨਹੀਂ ਸਮਝ ਲੱਗਦੀ, ਤੁਸੀਂ ਦਰਜੀ ਨੂੰ ਕਹਿ ਦੇਵੋ ਕਿ ਪੀਰਾਂ ਦੇ ਦਰਬਾਰ ਤੇ, ਸਾਈਂ ਲੋਕਾਂ ਦੇ ਜਾਂ ਜਿੱਥੇ ਵੀ ਤੁਸੀਂ ਰੱਖਣੀ ਆ, ਕਿ ਸਾਨੂੰ ਇਸ ਰੰਗ ਦੀ ਝੋਲੀ ਸੀ ਕੇ ਦੇ ਦੇਵੋ। ਸੋ ਜੋ ਵੀ ਰੰਗ ਤੁਸੀਂ ਚਾਹੁੰਦੇ ਹੋ ਤੇ ਉਹ ਤੁਹਾਨੂੰ ਉਸ ਰੰਗ ਦੀ ਝੋਲੀ ਉਸ ਢੰਗ ਨਾਲ ਬਣਾ ਕੇ ਦੇ ਦੇਣਗੇ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਪਹਿਲਾਂ ਮੇਰੀ ਮਾਤਾ ਦੇ ਸਿਰ ਚੌਂਕੀ ਆਉਂਦੀ ਸੀ, ਪਰ ਹੁਣ ਇੱਦਾਂ ਨਹੀਂ ਹੁੰਦੀ, ਕਿਸੇ ਨੇ ਕੁਝ ਕਰਾ ਕੇ ਘਰ ਬੰਨ੍ਹ ਦਿੱਤਾ ਹੈ। ਸੋ ਇਹਦੇ ਬਾਰੇ ਕੋਈ ਉਪਾਅ ਦੱਸਿਆ ਜਾਵੇ। ਸੋ ਦੇਖੋ ਜੀ, ਇੱਥੇ ਆਪਾਂ ਤੁਹਾਨੂੰ ਇੱਕ ਹੀ ਗੱਲ ਕਵਾਂਗੇ, ਜੇਕਰ ਤੁਹਾਡਾ ਵਿਸ਼ਵਾਸ ਪੱਕਾ ਹੈ ਕਿ ਅਸੀਂ ਪੀਰ ਨੂੰ ਦਿਲੋਂ ਪਿਆਰ ਕਰਦੇ ਹਾਂ ਤੇ ਸਾਡੇ ਤੋਂ ਸਾਡੇ ਮਾਲਕ ਨੂੰ ਕੋਈ ਖੋਹ ਨਹੀਂ ਸਕਦਾ, ਕਿਉਂਕਿ ਕੋਈ ਨਹੀਂ ਖੋਹ ਸਕਦਾ ਜੇਕਰ ਤੁਸੀਂ ਨਾਮ ਸ਼ਬਦ ਦੀ ਕਮਾਈ ਕਰਦੇ ਹਾਂ। ਸੋ ਕੁਝ ਕੁ ਟਾਈਮ ਇੱਦਾਂ ਦੀਆਂ ਚੀਜ਼ਾਂ ਭਟਕਾਉਣ ਦੀ ਕੋਸ਼ਿਸ਼ ਕਰ ਸਕਦੀਆਂ ਆ, ਰੋਕਣ ਦੀ ਕੋਸ਼ਿਸ਼ ਕਰ ਸਕਦੀਆਂ, ਪਰ ਉਹ ਮਾਲਕ ਕਿਸੇ ਦੇ ਰੋਕਿਆਂ ਰੁਕਦਾ ਨਹੀਂ। ਜੇਕਰ ਆਪਣਾ ਵਿਸ਼ਵਾਸ ਪੱਕਾ ਹੋਵੇ ਕਿ ਸਾਡਾ ਵਿਸ਼ਵਾਸ ਪੱਕਾ ਆ, ਚਾਹੇ ਕੋਈ ਲੱਖ ਕੋਸ਼ਿਸ਼ ਕਰ ਲਵੇ ਸਾਡੇ ਤੋਂ ਸਾਡੇ ਮੁਰਸ਼ਿਦ ਨੂੰ ਦੂਰ ਕਰਨ ਦੀ, ਪਰ ਉਹਨੂੰ ਕੋਈ ਸਾਡੇ ਤੋਂ ਖੋਹ ਨਹੀਂ ਸਕਦਾ, ਕਿਉਂਕਿ ਉਹਦੇ ਤੋਂ ਵੱਡਾ ਨਾ ਕੋਈ ਹੋਇਆ ਤੇ ਨਾ ਕਿਸੇ ਨੇ ਹੋਣਾ ਹੈ। ਸੋ ਕੁਝ ਸਮਾਂ ਜੇਕਰ ਕੋਈ ਕਰਦਾ ਕਰਾਉਂਦਾ ਵੀ ਹੈ, ਕੁਝ ਸਮਾਂ ਚੱਲਦਾ ਹੈ, ਉਹ ਵੀ ਇਸ ਲਈ ਚੱਲ ਜਾਂਦਾ, ਮਾਲਕ ਤੁਹਾਨੂੰ ਦਿਖਾਉਂਦਾ ਹੈ ਕਿ ਜੇਕਰ ਕਿਸੇ ਨੇ ਕੁਝ ਕੀਤਾ ਹੈ ਤੇ ਬਾਅਦ ਵਿੱਚ ਉਹ ਸਵਾਰ ਕੇ ਵੀ ਕੰਮ ਦਿਖਾਉਂਦਾ ਆ ਕਿ ਮੈਂ ਨਾਲ ਖੜ੍ਹਾ ਹਾਂ। ਸੋ ਉਹ ਇਸ ਲਈ ਕੁਝ ਦਿਖਾਉਂਦੇ ਆ ਕਿ ਅਸੀਂ ਜ਼ਿੰਦਗੀ ਵਿੱਚ ਕਈ ਵਾਰ ਮੁਸ਼ਕਲਾਂ ਨੂੰ ਦੇਖ ਕੇ ਕਹਿ ਦਿੰਦੇ ਕਿ ਸਾਡੇ ਲਈ ਸਾਡੇ ਮਾਲਕ ਨੇ ਕੀ ਕੀਤਾ, ਕੀ ਸੋਚਿਆ, ਅਸੀਂ ਸੇਵਾ ਕਰਦੇ ਹਾਂ। ਅਤੇ ਉਸ ਸਮੇਂ ਸਾਨੂੰ ਅਹਿਸਾਸ ਹੁੰਦਾ ਹੈ ਜਦੋਂ ਸਾਡੇ 'ਤੇ ਕੋਈ ਮੁਸ਼ਕਲ ਆਉਂਦੀ ਆ, ਅਤੇ ਪਰ ਉਹ ਮੁਸ਼ਕਲ ਨੂੰ ਦੂਰ ਵੀ ਮਾਲਕ ਸਮਾਂ ਆਉਣ 'ਤੇ ਕਰ ਦਿੰਦਾ ਹੈ। ਕੁਝ ਕੁ ਸਮਾਂ ਦਿਆ ਕਰੋ ਜਦੋਂ ਵੀ ਕੋਈ ਮੁਸ਼ਕਲ ਚੱਲਦੀ ਹੈ ਅਤੇ ਕਦੇ ਘਬਰਾਓ ਨਾ। ਕੁਝ ਸਮਾਂ ਹਾਲਾਤ ਜਿਹੜੇ ਆ ਉਹ ਸਾਰੇ ਆਪਣੇ ਮਾਲਕ ਨੂੰ ਦੱਸੋ, ਉਹਦੇ ਅੱਗੇ ਅਰਦਾਸ ਬੇਨਤੀ ਕਰੋ, ਉਹ ਹੀ ਮੁਸ਼ਕਲ ਦੇ ਵਿੱਚੋਂ ਕੱਢ ਸਕਦਾ ਆ, ਕਿਉਂਕਿ ਉਹਦੇ ਤੋਂ ਸਿਵਾ ਸਾਡਾ ਕੋਈ ਵੀ ਸਹਾਰਾ ਨਹੀਂ। ਜਦੋਂ ਅਸੀਂ ਆਪਣੀ ਸੋਚ ਨੂੰ ਵਧੀਆ ਕਰ ਲੈਂਦੇ, ਸੋਚ ਨੂੰ ਟਿਕਾ ਲੈਂਦੇ ਕਿ ਸਾਡੇ ਤੋਂ ਕੋਈ ਨਹੀਂ ਕੁਝ ਖੋਹ ਸਕਦਾ ਹੈ, ਕਿਉਂਕਿ ਇਹ ਸਭ ਕੁਝ ਸਾਡੇ ਮਾਲਕ ਦਾ ਦਿੱਤਾ ਹੋਇਆ ਅਤੇ ਉਹ ਸਾਡੇ ਨਾਲ ਆ। ਜਦੋਂ ਅਸੀਂ ਕਰਮ ਚੰਗਾ ਕਰਦੇ ਹਾਂ, ਮਨ ਵਿੱਚ ਕੋਈ ਡਰ ਨਹੀਂ ਹੈ ਕਿ ਸਾਡਾ ਕਰਮ ਚੰਗਾ ਆ, ਅਸੀਂ ਕੁਛ ਗਲਤ ਕੀਤਾ ਨਹੀਂ, ਮਨ ਵਿੱਚ ਡਰ ਕਿਸ ਗੱਲ ਦਾ, ਅਤੇ ਉਦੋਂ ਕਿਸੇ ਦਾ ਕੀਤਾ ਕਰਾਇਆ ਨਹੀਂ ਚੱਲਦਾ। ਸੋ ਸਿਰਫ ਅਸੀਂ ਆਪਣੀ ਸੋਚ ਨੂੰ ਟਿਕਾਉਣਾ ਆ। ਜਿਸ ਦਿਨ ਅਸੀਂ ਆਪਣੀ ਸੋਚ ਟਿਕਾ ਲਈ, ਇਹ ਸਭ ਰੌਲੇ ਖਤਮ ਹੋ ਜਾਣੇ, ਕੀਤੇ ਕਰਾਏ ਆਪਣੇ ਆਪ ਦੂਰ ਹੋ ਜਾਣਗੇ। ਪਰਮਾਤਮਾ ਫਿਰ ਆਪ ਸਭ ਕੁਝ ਅੱਖੀਂ ਦਿਖਾ ਦਿੰਦਾ ਜਦੋਂ ਅਸੀਂ ਵਿਸ਼ਵਾਸ ਇਸ ਤਰ੍ਹਾਂ ਦਾ ਬਣਾ ਲੈਂਦੇ ਹਾਂ ਜੀ। ਬਸ ਕੋਸ਼ਿਸ਼ ਇੰਨੀ ਕੁ ਕਰੋ ਕਿ ਆਪ ਕਦੇ ਕਿਸੇ ਦਾ ਮਾੜਾ ਨਾ ਕਰੋ, ਨਾ ਹੀ ਸੋਚੋ। ਜਦੋਂ ਤੁਸੀਂ ਇਹੋ ਜਿਹੇ ਗੁਣ ਅਪਣਾ ਲੈਂਦੇ ਆ ਤੇ ਮੁਸ਼ਕਲ ਆਪਣੇ ਆਪ ਦੂਰ ਹੋ ਜਾਂਦੀ ਆ। ਸੋ ਕਰਮ ਚੰਗਾ ਹੋਣਾ ਚਾਹੀਦਾ। ਜਦੋਂ ਅਸੀਂ ਕਰਮ ਚੰਗਾ ਕਰਾਂਗੇ, ਸੋ ਬਹੁਤੀਆਂ ਟੈਨਸ਼ਨਾਂ ਬੋਝ ਮਨ ਉੱਤੇ ਪਾਉਣ ਦੇ ਨਾਲ ਵੀ ਸਰੀਰ ਨੂੰ ਰੋਗ ਲੱਗਦੇ ਆ। ਸੋ ਮਨ 'ਤੇ ਬੋਝ ਕਦੇ ਨਾ ਬਣਾਓ ਕਿ ਕਿਸੇ ਦਾ ਕੀਤਾ ਕਰਾਇਆ ਚੱਲਦਾ ਹੈ। ਇਹਨਾਂ ਗੱਲਾਂ ਨੂੰ ਇਗਨੋਰ ਕਰਕੇ ਸੇਵਾ ਕਰਦੇ ਜਾਓ, ਚੰਗਾ ਕਰਮ ਕਰਦੇ ਜਾਓ, ਆਪਣੇ ਆਪ ਸਭ ਕੁਝ ਸਹੀ ਹੋ ਜਾਂਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਜਦੋਂ ਵੀ ਅਸੀਂ ਪੀਰ ਦੇ ਦਰਬਾਰ ਜਾਣ ਦੀ ਗੱਲ ਕਰਦੇ ਹਾਂ ਤੇ ਸਰੀਰ ਦੁਖਣ ਲੱਗ ਪੈਂਦਾ ਹੈ, ਸਿਹਤ ਖਰਾਬ ਹੋ ਜਾਂਦੀ ਜਾਣੀ ਕਿ। ਸੋ ਦੇਖੋ ਜੀ, ਜਦੋਂ ਵੀ ਆਪਾਂ ਚੰਗਾ ਕਰਮ ਕਰਨਾ ਹੈ, ਖਾਸ ਕਰਕੇ ਪਰਮਾਤਮਾ ਦੀ ਤਰਫ ਤੁਰਨਾ ਹੈ, ਪਰਮਾਤਮਾ ਲਈ ਟਾਈਮ ਕੱਢਣ ਲੱਗਣਾ, ਤੇ ਉਸ ਵੇਲੇ ਕਾਲ ਦਾ ਪੂਰਾ ਜ਼ੋਰ ਹੁੰਦਾ ਕਿ ਇਹ ਨਾ ਜਾ ਪਾਵੇ। ਇਹ ਸਿਰਫ ਕੋਸ਼ਿਸ਼ਾਂ ਹੁੰਦੀਆਂ ਆ ਰੋਕਣ ਦੀਆਂ, ਕਿਉਂਕਿ ਕਾਲ ਕਦੇ ਨਹੀਂ ਚਾਹੁੰਦਾ ਕਿ ਮੇਰੇ ਘੇਰੇ 'ਚੋਂ ਇਹ ਬਚ ਜਾਣ, ਸੋ ਮੇਰੇ ਬਣ ਕੇ ਰਹਿਣ, ਕਿਉਂਕਿ ਹਰ ਕੋਈ ਜਦੋਂ ਕਬਜ਼ਾ ਕਰ ਲੈਂਦਾ ਹੈ ਤੇ ਉਹ ਸਿਰਫ ਆਪਣੇ ਆਪ ਬਾਰੇ ਹੀ ਸੋਚਦਾ, ਕਿਸੇ ਬਾਰੇ ਨਹੀਂ। ਸੋ ਇਸ ਕਰਕੇ ਇੱਥੇ ਕੋਸ਼ਿਸ਼ ਆਪ ਨੇ ਕਰਨੀ ਹੈ ਕਿ ਅਸੀਂ ਚਾਹੇ ਜੋ ਮਰਜ਼ੀ ਹੋ ਜਾਵੇ ਆਪਣੇ ਮਾਲਕ ਨੂੰ ਟਾਈਮ ਦੇਣਾ ਹੈ ਤੇ ਜਾਣਾ ਹੈ ਤੇ ਜਾਣਾ ਹੀ ਆ। ਕਿਉਂਕਿ ਹੁਣ ਜਦੋਂ ਦੇਖੋ ਸਰੀਰ ਨੂੰ ਕੋਈ ਦੁੱਖ ਆਉਂਦਾ ਹੈ ਤੇ ਸਾਨੂੰ ਪਤਾ ਹੈ ਦੁੱਖ ਆ ਸਰੀਰ ਨੂੰ, ਪਰ ਚਾਹੇ ਸਾਡਾ ਦਿਲ ਕਰੇ ਕਿਸੇ ਕੰਮ ਲਈ ਨਾ ਕਰੇ, ਪਰ ਪਤਾ ਹੈ ਮਜਬੂਰੀ ਆ, ਕਰਨਾ ਪੈਣਾ, ਕਿਉਂਕਿ ਰੋਟੀ ਖਾਣੀ ਆ। ਇਸੇ ਤਰ੍ਹਾਂ ਜਦੋਂ ਵੀ ਪਰਮਾਤਮਾ ਦੇ ਜਾਣ ਦੀ ਗੱਲ ਕਰੋ, ਕੋਈ ਇਸ ਤਰ੍ਹਾਂ ਦੀ ਮੁਸ਼ਕਲ ਆਉਂਦੀ ਆ, ਉਸ ਸਮੇਂ ਵੀ ਇਹ ਇੱਕ ਫਰਜ਼ ਸਮਝੋ ਕਿ ਚਾਹੇ ਜੋ ਮਰਜ਼ੀ ਹੋਵੇ ਪਰ ਅਸੀਂ ਹਾਜ਼ਰੀ ਲਗਾਣੀ ਹੀ ਲਗਾਣੀ ਆ, ਕਿਉਂਕਿ ਪਰਮਾਤਮਾ ਵੱਲ ਜਦੋਂ ਅਸੀਂ ਤੁਰਦੇ ਹਾਂ ਤੇ ਰੁਕਾਵਟਾਂ ਬਹੁਤ ਰਸਤੇ ਵਿੱਚ ਆਉਂਦੀਆਂ ਆ। ਉਹ ਇਸ ਲਈ ਆਉਂਦੀਆਂ ਕਿ ਇਹ ਇਨਸਾਨ ਪਾਰ ਨਾ ਲੱਗ ਸਕੇ। ਸੋ ਕੋਸ਼ਿਸ਼ ਕਰਦੇ ਜਾਓ, ਜਦੋਂ ਕੋਸ਼ਿਸ਼ ਕਰਨੀ ਸ਼ੁਰੂ ਕਰੋਗੇ ਤੇ ਸਫਲਤਾ ਆਪਣੇ ਆਪ ਮਿਲ ਜਾਂਦੀ ਆ। ਮਾਲਕ ਫਿਰ ਆਪਣੇ ਆਪ ਕਿਰਪਾ ਕਰ ਦਿੰਦਾ ਹੈ ਤੇ ਆਪਣੀ ਸ਼ਰਨ ਵਿੱਚ ਥਾਂ ਦੇ ਦਿੰਦਾ ਹੈ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰ ਲਈਏ ਜੀ ਕਿ ਜਦੋਂ ਪਰਮਾਤਮਾ ਸਾਨੂੰ ਕੁਛ ਦਿੰਦਾ ਹੈ, ਜਦੋਂ ਅਸੀਂ ਪੀਰਾਂ ਫਕੀਰਾਂ ਦੀ ਸੇਵਾ ਕਰਦੇ, ਕਿਸੇ ਵੀ ਗੁਰੂ ਪੀਰ ਨੂੰ ਮੰਨਦੇ ਹਾਂ, ਤੇ ਜਦੋਂ ਹੁਣ ਸਮਾਂ ਆਉਂਦਾ ਆ, ਕਿਉਂਕਿ ਜਦੋਂ ਸੇਵਾ ਕਰਦੇ ਆ ਤੇ ਉਹ ਸੇਵਾ ਦਾ ਫਲ ਤਾਂ ਮਿਲਣਾ ਹੀ ਆ ਇੱਕ ਨਾ ਇੱਕ ਦਿਨ, ਪਰ ਇੰਨਾ ਕਿ ਆਪਣਾ ਮਨ ਸਾਫ਼ ਰੱਖੋ ਫਿਰ ਜ਼ਰੂਰ ਮਿਲਦਾ ਹੈ। ਪਰ ਜਿਹੜਾ ਫਲ ਮਨ ਸਾਫ਼ ਰੱਖਿਆ ਮਿਲਣਾ ਹੈ, ਇੱਕ ਤਾਂ ਹੈ ਸੇਵਾ ਕਰਦੇ ਹਾਂ ਪਰ ਅਸੀਂ ਮਨ ਵਿੱਚ ਫਿਰ ਵੀ ਬਹੁਤ ਕੁਝ ਕਿਸੇ ਲਈ ਸੋਚਦੇ ਹਾਂ, ਉਹ ਸੇਵਾ ਸਾਡੀ ਉਨੀ ਕੁ ਹੈ ਕਿ ਜੋ ਚੀਜ਼ ਸਾਨੂੰ ਚਾਹੀਦੀ ਹੈ ਚਲੋ ਉਹ ਜ਼ਿੰਦਗੀ 'ਚ ਮਿਲ ਜਾਂਦੀ, ਪਰ ਅਸਲ ਚੀਜ਼ ਜੋ ਹੈ, ਅਸਲ ਪਿਆਰ ਪਰਮਾਤਮਾ ਦਾ ਮਿਲਦਾ ਹੈ, ਉਹ ਕਿਸ ਤਰ੍ਹਾਂ ਮਿਲਦਾ ਹੈ? ਜਦੋਂ ਅਸੀਂ ਮਨ ਸਾਫ਼ ਰੱਖਦੇ ਹਾਂ, ਸੇਵਾ ਕਰਦੇ ਜਾਂਦੇ ਹਾਂ, ਕਿਉਂਕਿ ਸੇਵਾ ਦਾ ਫਲ ਚਾਹੇ ਤੁਹਾਡੀ ਨੀਅਤ ਚੰਗੀ ਆ ਚਾਹੇ ਮਾੜੀ ਆ, ਮਿਲਦਾ ਜ਼ਰੂਰ ਆ, ਕਿਉਂਕਿ ਪਰਮਾਤਮਾ ਕਦੇ ਹੱਕ ਨਹੀਂ ਰੱਖਦਾ। ਇੱਥੇ ਇਨਸਾਨ ਹੀ ਇਨਸਾਨ ਨਾਲ ਠੱਗੀ ਕਰ ਸਕਦਾ, ਪਰ ਪਰਮਾਤਮਾ ਇਹੋ ਜਿਹਾ ਨਹੀਂ ਕਦੇ ਆਪਣੇ ਬੱਚਿਆਂ ਨਾਲ ਕਰ ਸਕਦਾ ਕੁਝ। ਸੋ ਜਦੋਂ ਪਰਮਾਤਮਾ ਕੁਛ ਬਖਸ਼ਦਾ ਹੈ ਤੇ ਉਹ ਇਸ ਤਰ੍ਹਾਂ ਬਖਸ਼ਦਾ ਹੈ ਕਿ ਜਿਹੜਾ ਇਨਸਾਨ ਸੇਵਾ ਬੰਦਗੀ ਵਾਲਾ ਹੈ, ਜਦੋਂ ਉਹਦੇ 'ਤੇ ਫਿਰ ਕਿਰਪਾ ਹੁੰਦੀ ਆ ਤੇ ਸਭ ਤੋਂ ਪਹਿਲਾਂ ਉਹਨੂੰ ਗਿਆਨ ਦੀ ਪ੍ਰਾਪਤੀ ਹੁੰਦੀ ਹੈ, ਗਿਆਨ ਹੋਣਾ ਸ਼ੁਰੂ ਹੋ ਜਾਂਦਾ ਹੈ, ਗਿਆਨ ਦੀ ਗੱਲ ਕਰਨੀ ਉਹ ਇਨਸਾਨ ਸ਼ੁਰੂ ਕਰ ਦਿੰਦਾ ਹੈ ਤੇ ਚੰਗੇ ਮਾੜੇ ਦੀ ਉਹਨੂੰ ਪਰਖ ਹੋ ਜਾਂਦੀ ਆ। ਕੀ ਸਹੀ ਹੈ ਕੀ ਗਲਤ ਆ, ਇਹਦੇ ਬਾਰੇ ਅੰਦਾਜ਼ਾ ਉਸ ਇਨਸਾਨ ਨੂੰ ਹੋ ਜਾਂਦਾ ਜਿਹਦੇ 'ਤੇ ਖਾਸ ਮਾਲਕ ਦੀ ਕਿਰਪਾ ਹੁੰਦੀ, ਕਿਉਂਕਿ ਮਾਲਕ ਉਹਨੂੰ ਇਹੋ ਜਿਹੀ ਨਿਗਾਹ ਬਖਸ਼ਦਾ ਹੈ, ਤੀਸਰਾ ਨੇਤਰ ਖੋਲ੍ਹ ਦਿੰਦਾ ਹੈ, ਗਿਆਨ ਦਾ ਭੰਡਾਰ ਖੋਲ੍ਹ ਦਿੰਦਾ ਹੈ। ਸੋ ਗਿਆਨ ਹੋ ਜਾਂਦਾ ਉਸ ਇਨਸਾਨ ਨੂੰ ਜਿਹਦੇ 'ਤੇ ਮਾਲਕ ਦੀ ਖਾਸ ਪੀਰਾਂ ਫਕੀਰਾਂ ਦੀ ਕਿਰਪਾ ਹੁੰਦੀ ਹੈ, ਤਾਂ ਫਿਰ ਜ਼ਿੰਦਗੀ ਵਿੱਚ ਉਸ ਇਨਸਾਨ ਨੂੰ ਕੋਈ ਧੋਖਾ ਨਹੀਂ ਦੇ ਸਕਦਾ ਤੇ ਨਾ ਹੀ ਉਹ ਕਦੇ ਕਿਸੇ ਦੀ ਗੱਲ ਵਿੱਚ ਆ ਸਕਦਾ ਹੈ। ਸੋ ਇੰਨਾ ਕੁ ਹੈ ਕਿ ਦੁੱਖ ਸੁਣ ਕੇ ਦੁੱਖ ਵਿੱਚ ਤੁਹਾਡਾ ਸਹਾਰਾ ਬਣ ਜਾਵੇਗਾ, ਪਰ ਇਹ ਨਹੀਂ ਹੋ ਸਕਦਾ ਕਿ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਲਵੇਗਾ ਜਾਂ ਫਿਰ ਕੋਈ ਉਹਨੂੰ ਲੱਖ ਕੋਸ਼ਿਸ਼ ਲਾਲਚ ਦੇਣ ਲੱਗ ਪਵੇ, ਕਰ ਲਵੇ ਕਿ ਇਹ ਸਾਡੇ ਮਗਰ ਲੱਗ ਜਾਵੇ, ਮਾੜੇ ਰਾਹ ਪੈ ਜਾਵੇ, ਪਰ ਨਹੀਂ, ਕਿਉਂਕਿ ਜਿਹਦੇ 'ਤੇ ਮਾਲਕ ਦੀ ਕਿਰਪਾ ਹੀ ਹੋ ਗਈ ਆ, ਮਾਲਕ ਨੇ ਉਹਦੀ ਦੇਖਣੀ ਪਰਖਣੀ ਸੋਚ ਵਿੱਚ ਹੀ ਫਰਕ ਲੈ ਆਂਦਾ, ਆਪਣੇ ਨਾਲ ਜੋੜ ਲਿਆ, ਉਹਦੇ 'ਤੇ ਫਿਰ ਕਿਸੇ ਦਾ ਕੋਈ ਅਸਰ ਨਹੀਂ ਚੱਲਦਾ, ਪਰ ਸਿਰਫ ਉਹ ਪਰਮਾਤਮਾ ਦਾ ਉਹਦੇ 'ਤੇ ਹੱਥ ਹੁੰਦਾ ਹੈ। ਸੋ ਇਹ ਹੈ ਅਸਲ ਕਿਰਪਾ ਪਰਮਾਤਮਾ ਦੀ, ਪੀਰਾਂ ਦੀ। ਸੋ ਜਦੋਂ ਅਸੀਂ ਸੇਵਾ ਕਰਦੇ ਹਾਂ ਤਾਂ ਅਸਲ ਕਮਾਈ ਫਿਰ ਇੱਥੋਂ ਪਹਿਚਾਣੀ ਜਾਂਦੀ ਆ, ਕਿਉਂਕਿ ਅਸਲ ਕਮਾਈ ਦੀ ਫਿਰ ਜਦੋਂ ਕਦਰ ਪੈਂਦੀ ਹੈ ਤਾਂ ਪਰਮਾਤਮਾ ਫਿਰ ਇਸ ਤਰ੍ਹਾਂ ਕੁਝ ਕਰਦਾ ਹੈ। ਅਤੇ ਜਦੋਂ ਫਿਰ ਦੁਨੀਆ ਦੇਖ ਕੇ ਇਹ ਕਹਿੰਦੀ ਆ ਕਿ ਬਾਕੀ ਇਹਦਾ ਮਾਲਕ ਬਹੁਤ ਬੇਅੰਤ ਹੈ, ਜੇਕਰ ਇਹਨੇ ਸੇਵਾ ਕੀਤੀ ਆ ਅਤੇ ਕਰਕੇ ਇਹਨੇ ਬਹੁਤ ਕੁਝ ਪਾਇਆ ਵੀ ਹੈ, ਕਿਉਂਕਿ ਉਹ ਵੱਖਰਾ ਹੋ ਜਾਂਦਾ ਸਾਰਿਆਂ ਨਾਲੋਂ। ਫਿਰ ਜੋ ਰਿਸ਼ਤੇ ਆਪ ਛੱਡ ਕੇ ਗਏ ਹੁੰਦੇ ਨੇ, ਉਹ ਰਿਸ਼ਤੇ ਤਰਸਦੇ ਆ ਮਿਲਣ ਨੂੰ। ਸੋ ਕੋਸ਼ਿਸ਼ ਕਰਿਆ ਕਰੋ ਕਿ ਕਦੇ ਕਿਸੇ ਦਾ ਮਨ ਨਾ ਦੁਖਾਈਏ। ਸੋ ਜਦੋਂ ਕਿਸੇ ਦਾ ਅਸੀਂ ਮਨ ਦੁਖਾਉਂਦੇ ਹਾਂ ਤਾਂ ਪਰਮਾਤਮਾ ਕਦੋਂ ਉਹਨਾਂ ਦਾ ਸਮਾਂ ਬਦਲ ਦੇਵੇ, ਕੁਝ ਨਹੀਂ ਸਮਝ ਆਉਂਦੀ, ਕਿਉਂਕਿ ਕਦੇ ਕਿਸੇ ਨੂੰ ਗਰੀਬ ਸਮਝ ਕੇ ਮਜ਼ਾਕ ਟਿੱਚਰ ਨਾ ਕਰੋ, ਕਿਉਂਕਿ ਜਦੋਂ ਕਿਸੇ 'ਤੇ ਕੋਈ ਮੁਸ਼ਕਲ ਪੈਂਦੀ ਆ, ਜਿਹੜਾ ਉਸ ਮੁਸ਼ਕਲ ਨਾਲ ਲੜ ਰਿਹਾ ਆ ਉਹਨੂੰ ਪਤਾ ਹੁੰਦਾ, ਹੋਰ ਕਿਸੇ ਨੂੰ ਕੁਝ ਨਹੀਂ ਪਤਾ ਹੁੰਦਾ। ਪਰ ਮੁਸ਼ਕਲ ਵੇਲੇ ਇਹ ਸਭ ਕੁਛ ਜਦੋਂ ਅਸੀਂ ਕਿਸੇ ਨਾਲ ਕਰਦੇ ਹਾਂ ਅਤੇ ਉਹਦੀ ਸਜ਼ਾ ਭੁਗਤਣ ਲਈ ਵੀ ਫਿਰ ਸਾਨੂੰ ਤਿਆਰ ਰਹਿਣਾ ਪੈਂਦਾ ਆ, ਕਿਉਂਕਿ ਜਦੋਂ ਅਸੀਂ ਕਿਸੇ ਨੂੰ ਇਹੋ ਜਿਹਾ ਕੁਝ ਕਹਿੰਦੇ ਹਾਂ, ਕਿਸੇ ਦਾ ਮਨ ਦੁਖਾਉਂਦੇ ਹਾਂ, ਅਤੇ ਆਪ ਦੀ ਜ਼ਿੰਦਗੀ ਵਿੱਚ ਇਹੋ ਜਿਹਾ ਖਲਾਰਾ ਫਿਰ ਪੈ ਜਾਂਦਾ, ਫਿਰ ਉਹ ਖਲਾਰਾ ਕੋਈ ਹੋਰ ਨਹੀਂ ਪਰਮਾਤਮਾ ਪਾਉਂਦਾ ਆ, ਅਤੇ ਫਿਰ ਇਨਸਾਨ ਪੂਰੀ ਜ਼ਿੰਦਗੀ ਉਸ ਖਲਾਰੇ ਨੂੰ ਸਮੇਟਣ 'ਤੇ ਲਗਾ ਦਿੰਦਾ ਆ।